ਵਾਹ ਓਏ ਪੰਜਾਬ ਸਿਆਂ, ਕਿੱਡਾ ਤੇਰਾ ਤਪ ਆ, ਹਜ਼ਾਰਾਂ ਆਈਆਂ ਆਫਤਾਂ ਤੂੰ ਤਾਂ ਵੀ ਜਾਨਾ ਬਚਿਆ। ਵਾਹ ਓਏ ਪੰਜਾਬ ਸਿਆਂ, ਕਿੱਡਾ ਤੇਰਾ ਤਪ ਆ, ਹਜ਼ਾਰਾਂ ਆਈਆਂ ਆਫਤਾਂ ਓਏ ਤਾਂ ਵੀ ਜਾਨਾ ਬਚਿਆ। ਨਕਸ਼ੇ ਚੋਂ ਚਾਹੁੰਦੇ ਆ ਮਿਟਾਉਣਾ ਸ਼ਾਇਦ ਤੈਨੂੰ, ਤਾਈਓਂ ਨਿੱਤ ਨਵੀਂ ਰਚਦੇ ਕਹਾਣੀਆਂ। ਕਦੇ ਤੈਨੂੰ ਜੰਗ ਦੇ ਬਹਾਨੇ ਨਾਲ ਮਾਰਦੇ ਨੇ, ਅੱਜ ਤੈਨੂੰ ਡੋਬ ਰਹੇ ਹੜ੍ਹਾਂ ਦੇ ਪਾਣੀ ਨਾਲ। ਕਦੇ ਤੈਨੂੰ ਜੰਗ ਦੇ ਬਹਾਨੇ ਨਾਲ ਮਾਰਦੇ ਨੇ, ਅੱਜ ਤੈਨੂੰ ਡੋਬ ਰਹੇ ਹੜ੍ਹਾਂ ਦੇ ਪਾਣੀ ਨਾਲ। ਦੱਸ ਕਿਹੜੇ ਕਿਹੜੇ ਮੈਂ ਸੁਣਾਵਾਂ ਤੇਰੇ ਦੁੱਖੜੇ, ਸੰਨ 47 ਵਿੱਚ ਕੀਤੇ ਦੋ ਟੁਕੜੇ। ਹਲੇ ਤੱਕ ਇਹਨਾਂ ਦੇ ਨਾ ਸੀਨਿਆਂ 'ਚ ਠੰਡ ਪਈ, ਹੋਰ ਕਿਹੜੀ ਖੇਡ ਖੇਡਣੀ ਖਿਡਾਉਣੀਆਂ। ਕਦੇ ਤੈਨੂੰ ਜੰਗ ਦੇ ਬਹਾਨੇ ਨਾਲ ਮਾਰਦੇ ਨੇ, ਅੱਜ ਤੈਨੂੰ ਡੋਬਦੇ ਹੜ੍ਹਾਂ ਦੇ ਪਾਣੀ ਨਾਲ। ਕਦੇ ਤੈਨੂੰ ਜੰਗ ਦੇ ਬਹਾਨੇ ਨਾਲ ਮਾਰਦੇ ਨੇ, ਅੱਜ ਤੈਨੂੰ ਡੋਬ ਰਹੇ ਹੜ੍ਹਾਂ ਦੇ ਪਾਣੀ ਨਾਲ।